ਇਹ ਜਿਹੜਾ Anandpur ਸਾਹਿਬ ਹੈ,
ਹਾਂ
ਜਿਵੇਂ ਭਗਾਨੀ ਯੁੱਧ ਵਿੱਚ ਹੈ, ਕਾਹਲੂਰ ਮੈਂ ਬਾਂਧਿਓ ਆਨ Anandpur ਗਾਉਂ, ਬਾਂਧਿਓ ਸ਼ਬਦ ਦਾ ਕੀ ਅਰਥ ਹੈ?
ਹਾਂ, ਇਹ ਜਿਹੜਾ ਪਿੰਡ ਬੰਨੀ ਦਾ ਹੁੰਦਾ,
ਹਾਂਜੀ।
ਜਿਹੜਾ ਵਸਾਈ ਦਾ ਨਾ, ਉਹਨੂੰ ਪਿੰਡ ਬੰਨਣਾ ਰਹਿੰਦੇ ਨੇ,
ਅੱਛਾ।
ਸਮਝਿਆ ਨਹੀਂ?
ਤੇ ਗੁਰੂ ਤੇਗ ਬਹਾਦਰ ਜੀ ਨੇ ਪਿੰਡ ਇਹ ਵਸਾਇਆ ਨਹੀਂ ਸੀ Anandpur ਸਾਹਿਬ?
ਨਹੀਂ, Anandpur ਸਾਹਿਬ ਜਦ ਤੋਂ ਬਾਅਦ ਉਹ ਤਾਂ ਉਹਨਾਂ ਦਾ ਘਰੇ ਘਰ ਸੀ। ਗੁਰੂ Anandpur ਸਾਹਿਬ ਗਾਂਵ ਨਹੀਂ ਸੀ ਵਸਾਇਆ ਉੱਥੇ ਪਹਿਲਾਂ ਗੁਰੂ ਤੇਗ ਬਹਾਦਰ ਨੇ।
ਅੱਛਾ।
ਗਾਂਵ ਫਿਰ ਉੱਜੜ ਗਿਆ ਸੀ, ਦੁਬਾਰਾ ਫਿਰ ਵਸਾਇਆ। ਜਦ ਇਹ ਆਪ Anandpur ਸਾਹਿਬ ਛੱਡ ਕੇ ਗਏ ਨੇ ਨਾ ਉੱਥੇ
ਅੱਛਾ। ਅੱਛਾ।
14-15 ਸਾਲ ਰਹੇ ਨੇ ਇਹ ਇੱਥੇ ਆਪਣੇ
ਪੌਂਟੇ।
ਪੌਂਟਾ ਸਾਹਿਬ।
ਅੱਛਾ।
ਤੇ Anandpur ਸਾਹਿਬ ਉੱਥੇ ਕੀ ਸੀ? ਕੁਝ ਵੀ ਨਹੀਂ।
ਅੱਛਾ, ਉਹ ਸਾਰੇ ਬੰਦੇ ਨਾਲ ਚਲੇ ਗਏ ਸੀ ਜੋ ਗੁਰੂਆਂ ਦੇ ਨਾਲ ਸੀਗੇ?
ਉਹ ਥੋੜੇ ਹੀ ਘਰ ਹੁੰਦੇ ਨੇ ਉੱਥੇ, ਬੰਦੇ ਕਿਹੜੇ ਹੁੰਦੇ ਸੀ।
ਅੱਛਾ।
ਉਹ ਵੀ ਸੰਗਤ ਆਉਂਦੀ ਹੈ ਜਾਂਦੀ ਹੈ, ਥੋੜੇ ਬਹੁਤੇ ਸਿੱਖਾਂ ਦੇ ਘਰ ਹੁੰਦੇ ਨੇ ਨਾਲ ਰਹਿਣ ਵਾਲੇ, ਥੋੜੇ ਬਹੁਤੇ ਉੱਥੇ ਦੁਕਾਨਦਾਰ ਵੀ ਹੁੰਦੇ ਨੇ।
ਹਾਂ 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 ਹਾਂ। ਜਿਹੜੇ ਐਂਟੀ dasam ਬੰਦੇ ਹੁੰਦੇ ਨੇ, ਇਹੋ ਜਿਹੀ ਗੱਲਾਂ ਨੂੰ ਚੱਕ ਚੱਕ ਕੇ ਇਸ਼ੂ ਬਣਾ ਦਿੰਦੇ ਨੇ ਵੀ ਨਾਰਮਲ ਬੰਦੇ ਨੂੰ ਨੌਲੇਜ ਹੈ ਨਹੀਂ ਇਹਨਾਂ ਗੱਲਾਂ ਦੀ, ਤੇ ਇੱਕਦਮ ਆ ਜਾਣਗੇ ਗੱਲਾਂ ਦੇ ਵਿੱਚ ਬਸ।
ਉਹਦਾ ਪਾਗਲ ਨੇ, ਇਹਨਾਂ ਦੀਆਂ ਗੱਲਾਂ ਨੇ ਕੋਈ। ਹਾਂ, ਹੁਣ ਅੱਜ ਅੰਮ੍ਰਿਤਸਰ ਕੀ ਸੀਗਾ? ਅੰਮ੍ਰਿਤਸਰ ਗੁਰੂਆਂ ਦੇ ਨਾਲ ਹੀ ਵਸਿਆ ਤੇ ਜੰਗਲ ਸੀਗਾ।
ਠੀਕ ਬਾਬਾ ਜੀ, ਹੁਣ ਗੱਲ ਕਲੀਅਰ।
Anandpur ਸਾਹਿਬ ਵੀ ਜੰਗਲ ਸੀਗਾ, ਜੰਗਲ ਸੀ ਉਹ ਤਾਂ।